ਪੰਜਾਬ ਕਾਂਗਰਸ ਦੇ ਵਿੱਚ ਹੁਣ ਸਿਆਸੀ ਤਾਣਾ ਬਾਣਾ ਉਲਝਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਕੱਲ੍ਹ ਦੀਆਂ ਦੋ ਘਟਨਾਵਾਂ ਨੇ ਇਹ ਸਾਫ਼ ਕਰ ਦਿੱਤਾ ਕਿ ਹੁਣ ਪੰਜਾਬ ਕਾਂਗਰਸ ਦੇ ਵਿੱਚ ਜਿਹੜੀ ਗੁੱਟਬਾਜ਼ੀ ਆ ਉਹ ਬਣ ਚੁੱਕੀ ਆ। ਦੱਸ ਦਈਏ ਕਿ ਪਹਿਲੀ ਘਟਨਾ ਜਿਹੜੀ ਸੁਲਤਾਨਪੁਰ ਲੋਧੀ ਦੇ ਵਿੱਚ ਵਾਪਰਦੀ ਆ, ਜਿੱਥੇ ਕਾਂਗਰਸ ਦੀਆਂ ਦੋ ਰੈਲੀਆਂ ਹੋਈਆਂ, ਇੱਕੋ ਦਿਨ ਦੋਨੋਂ ਰੈਲੀਆਂ ਹੋਈਆਂ ਨੇ, ਦੋ ਸਟੇਜਾਂ ਲੱਗੀਆਂ, ਇੱਕੋ ਸਮਾਂ ਰੱਖਿਆ ਗਿਆ, ਇੱਕੋ ਜਿਹੜਾ ਇਲਾਕਾ ਰੱਖਿਆ ਗਿਆ, ਸ਼ਹਿਰ ਰੱਖਿਆ ਗਿਆ। ਤਾਂ ਕਾਂਗਰਸ ਦੀਆਂ ਦੋ ਰੈਲੀਆਂ ਹੁੰਦੀਆਂ, ਇੱਕ ਦੇ ਵਿੱਚ ਰਾਜਾ ਵੜਿੰਗ ਪਹੁੰਚਦੇ ਆ, ਉਹਨਾਂ ਦੇ ਨਾਲ ਐਲਓਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਪਹੁੰਚਦੇ ਆ, ਨਾਲ ਸੁਖਜਿੰਦਰ ਰੰਧਾਵਾ ਪਹੁੰਚਦੇ ਆ, ਤਾਂ ਵਿਧਾਇਕ ਪ੍ਰਗਟ ਸਿੰਘ ਪਹੁੰਚਦੇ ਆ। ਤਾਂ ਦੂਜੇ ਪਾਸੇ ਜਿਹੜਾ ਉਹ ਰਾਣਾ ਇੰਦਰ ਪ੍ਰਤਾਪ, ਰਾਣਾ ਗੁਰਜੀਤ ਦੇ ਬੇਟੇ ਦੇ ਵੱਲੋਂ ਜਿਹੜੀ ਆ ਰੈਲੀ ਰੱਖੀ ਗਈ ਸੀ। ਤਾਂ ਦੋਨਾਂ ਰੈਲੀਆਂ ਦੇ ਵਿੱਚ ਜਿਹੜਾ ਬੇਸ਼ੁਮਾਰ ਇਕੱਠ ਦੇਖਣ ਨੂੰ ਮਿਲਿਆ। ਤਾਂ ਇੱਕ ਪਾਸੇ ਜਿਹੜੀ ਧੜੇਬਾਜ਼ੀ ਆ ਉਹ ਹੁਣ ਸਾਹਮਣੇ ਆਉਂਦੀ ਹੋਈ ਨਜ਼ਰ ਆ ਰਹੀ ਆ। ਦੱਸ ਦਈਏ ਕਿ ਇੱਕ ਪਾਸੇ ਹੁਣ ਧੜਾ ਬਣਦਾ ਜਾ ਰਿਹਾ ਐਲਓਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ, ਤਾਂ ਦੂਜੇ ਪਾਸੇ ਜਿਹੜਾ ਧੜਾ ਬਣਦਾ ਹੋਇਆ ਨਜ਼ਰ ਆ ਰਿਹਾ ਉਹ ਹੈ ਚਰਨਜੀਤ ਸਿੰਘ ਚੰਨੀ, ਜਿਹੜੇ ਕੁਝ ਸਮਾਂ ਸੀਐਮ ਰਹੇ ਨੇ, ਪਰ ਉਹਨਾਂ ਕੁਝ ਸਮੇਂ ਦੇ ਵਿੱਚ ਉਹ ਕੁਝ ਮਹੀਨਿਆਂ ਦੇ ਵਿੱਚ ਜਿਹੜਾ ਉਹਨਾਂ ਦੇ ਵੱਲੋਂ ਆਪਣਾ ਸਟੈਂਡ ਆ ਜਿਹੜਾ ਐਡਾ ਖੜਾ ਕਰ ਲਿਆ ਗਿਆ ਕਿ ਹੁਣ ਲੋਕ ਨੇ ਜਿਹੜੇ ਉਹਨਾਂ ਨੂੰ ਦੁਬਾਰਾ ਸੀਐਮ ਦੇ ਚਿਹਰੇ ਦੇ ਨਾਲ ਦੇਖਦੇ ਹੋਏ ਨਜ਼ਰ ਆ ਰਹੇ ਨੇ। ਪਰ ਦੂਜੇ ਪਾਸੇ ਜਿਹੜੇ ਸੀਨੀਅਰ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਕਾਫੀ ਜ਼ਿਆਦਾ ਸੀਨੀਅਰ ਹੋ ਚੁੱਕੇ ਨੇ, ਤਾਂ ਸਾਰੇ ਜਿਹੜਾ ਆਪਣਾ ਫੇਸ ਹੁਣ ਸੀਐਮ ਦੇ ਚਿਹਰੇ ਦੇ ਨਾਲ ਦੇਖਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪੰਜਾਬ ਕਾਂਗਰਸ ਦੇ ਵਿੱਚ ਜਿਹੜੀ ਗੁੱਟਬਾਜ਼ੀ ਆ ਉਹ ਦੇਖਣ ਨੂੰ ਸਾਫ਼ ਲੱਗ ਰਹੀ ਹੈ ਕਿ ਹੁਣ ਦੋ ਗੁੱਟ ਜਿਹੜੇ ਨੇ ਉਹ ਬਣ ਚੁੱਕੇ ਨੇ। ਤਾਂ ਕੱਲ੍ਹ ਸ਼ਾਮ ਜਿਹੜੇ ਰਾਜਾ ਵੜਿੰਗ ਸੁਲਤਾਨਪੁਰ ਲੋਧੀ ਦੀ ਜਿਹੜੀ ਉਹ ਪੂਰੀ ਜਿਹੜੀ ਰੈਲੀ ਆ ਉਸ ਨੂੰ ਖਤਮ ਕਰਕੇ ਦੇਰ ਸ਼ਾਮ ਜਿਹੜਾ ਉਹ ਲੁਧਿਆਣਾ ਦੇ ਵਿੱਚ ਜਿਹੜੇ ਉਮੀਦਵਾਰ ਐਲਾਨੇ ਗਏ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਦੇ ਘਰ ਪਹੁੰਚਦੇ ਆ। ਤਾਂ ਉਹਨਾਂ ਦੇ ਘਰ ਪਹੁੰਚਣ ਤੇ ਜਿਹੜੇ ਆਸ਼ੂ ਨੇ ਉਹਨਾਂ ਨੂੰ ਘਰ ਨਹੀਂ ਮਿਲਦੇ। ਜਦੋਂ ਉਹਨਾਂ ਨੂੰ ਘਰ ਨਹੀਂ ਮਿਲਦੇ ਤਾਂ ਬਰੰਗ ਚਿੱਠੀ ਵਾਂਗ ਜਿਹੜਾ ਰਾਜਾ ਵੜਿੰਗ ਨੂੰ ਉਹਨਾਂ ਦੇ ਘਰ ਤੋਂ ਵਾਪਸੀ ਮੁੜਨਾ ਪੈਂਦਾ ਹੈ। ਜਦੋਂ ਪੱਤਰਕਾਰਾਂ ਦੇ ਵੱਲੋਂ ਗੁੱਟਬਾਜ਼ੀ ਦੀ ਗੱਲ ਪੁੱਛੀ ਗਈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਕੋਈ ਗੁੱਟਬਾਜ਼ੀ ਨਹੀਂ ਹੈ, ਹਾਂ ਉਹਨਾਂ ਦੇ ਰੁਝੇਵੇਂ ਹੋ ਸਕਦੇ ਆ, ਇਸ ਕਰਕੇ ਸਾਨੂੰ ਨਹੀਂ ਮਿਲੇ। ਅਸੀਂ ਪਹਿਲਾਂ ਜਿਹੜਾ ਆਪਣਾ ਆਉਣ ਦਾ ਮੈਸੇਜ ਆ ਉਹ ਜ਼ਰੂਰ ਲਾਇਆ ਸੀ, ਪਰ ਕੁਝ ਰੁਝੇਵਿਆਂ ਕਰਕੇ ਜਿਹੜੇ ਨੇ ਉਹ ਆਸ਼ੂ ਜੀ ਨਹੀਂ ਮਿਲ ਸਕੇ। ਗੁੱਟਬਾਜ਼ੀ ਕੋਈ ਨਹੀਂ ਆ, ਪਰ ਜਿਹੜੀ ਸਾਫ਼ ਝਲਕਦੀ ਗੁੱਟਬਾਜ਼ੀ ਆ, ਇੱਕ ਪਾਸੇ ਜਿਹੜੇ ਕੋਈ ਜਿਹੜਾ ਐਲਓਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਹੋਣ, ਸੁਖਜਿੰਦਰ ਰੰਧਾਵਾ ਹੋਣ ਜਾਂ ਫਿਰ ਰਾਜਾ ਵੜਿੰਗ ਹੋਣ, ਉਹਨਾਂ ਦੇ ਵੱਲੋਂ ਜਿਹੜੀ ਕੋਈ ਵੀ ਜ਼ਿਆਦਾ ਖੁਸ਼ੀ ਹੈ ਜਾਂ ਕੋਈ ਜਿਹੜਾ ਜ਼ਿਆਦਾ ਕਹਿ ਦਈਏ ਇੱਕ ਗੱਲਬਾਤ ਹੈ ਉਹ ਭਾਰਤ ਭੂਸ਼ਣ ਆਸ਼ੂ ਦੀ ਉਮੀਦਵਾਰੀ ਤੇ ਨਹੀਂ ਕੀਤੀ ਗਈ। ਪਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਉਹ ਲੁਧਿਆਣਾ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਆਸ਼ੂ ਹੁਣ ਤੂੰ ਮੇਰੇ ਲਈ ਲੁਧਿਆਣੇ ਘਰ ਦੇਖ ਲੈ, ਮੈਂ ਇੱਥੇ ਹੀ ਰਹਿਣਾ ਵਾਂ। ਤਾਂ ਇਹ ਹੁਣ ਦੋ ਗੁੱਟ ਬਣ ਚੁੱਕੇ ਨੇ, ਇੱਕ ਪਾਸੇ ਐਲਓਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ, ਦੂਜੇ ਪਾਸੇ ਐਕਸ ਸੀਐਮ ਚਰਨਜੀਤ ਸਿੰਘ ਚੰਨੀ ਨੇ। ਤਾਂ ਹੁਣ ਕਿਹਦੇ ਤਰਫ ਜਿਹੜਾ ਪਲੜਾ ਭਾਰੀ ਹੋਵੇਗਾ, ਕਿਉਂਕਿ ਉਮੀਦਵਾਰੀ ਆ ਜਿਹੜੀ ਭਾਰਤ ਭੂਸ਼ਣ ਆਸ਼ੂ ਨੂੰ ਮਿਲੀ ਆ, ਤਾਂ ਇੱਕ ਪਾਸੇ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹ ਮਿਲਣ ਆਉਂਦੇ ਨੇ, ਤਾਂ ਉਦੋਂ ਜਿਹੜੇ ਆਸ਼ੂ ਨੇ ਉਹਨਾਂ ਨੂੰ ਘਰ ਨਹੀਂ ਮਿਲਦੇ। ਤਾਂ ਉਸ ਤੋਂ ਬਾਅਦ ਆਸ਼ੂ ਦੇ ਵੱਲੋਂ ਇੱਕ ਜਿਹੜਾ ਲੰਬਾ ਚੌੜਾ ਇੱਕ ਜਿਹੜੀ ਪੋਸਟ ਹੈ ਉਹ ਆਪਣੇ ਫੇਸਬੁੱਕ ਅਕਾਊਂਟ ਤੇ ਵੀ ਸਾਂਝੀ ਕੀਤੀ ਗਈ ਆ, ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਆ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਰਾਜਾ ਜੀ, ਤੁਹਾਡੇ ਮੇਰੇ ਘਰ ਆਉਣ ਤੇ ਮੈਨੂੰ ਪਹਿਲਾਂ ਨਹੀਂ ਸੀ ਪਤਾ, ਪਰ ਤੁਸੀਂ ਆਏ ਇਸ ਦੇ ਲਈ ਮੈਂ ਦਿਲੋਂ ਧੰਨਵਾਦੀ ਹਾਂ। ਜੇ ਤੁਸੀਂ ਦੱਸ ਦਿੰਦੇ ਤਾਂ ਮੈਂ ਜ਼ਰੂਰ ਹਾਜ਼ਰ ਹੁੰਦਾ। ਮੈਨੂੰ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਭਵਿੱਖ ਦੇ ਵਿੱਚ ਜਦੋਂ ਤੁਹਾਡੀ ਲੋੜ ਪਵੇਗੀ, ਮੈਂ ਤੁਹਾਨੂੰ ਜ਼ਰੂਰ ਸੱਦਾ ਦਿਆਂਗਾ। ਮੇਰੇ ਲਈ ਲੁਧਿਆਣਾ ਵੈਸਟ ਸਿਰਫ ਚੋਣ ਨਹੀਂ ਹੈ, ਇਹ ਮੇਰੇ ਲਈ ਲੋਕਾਂ ਦੇ ਵੱਲੋਂ ਲਾਈ ਮੇਰੀ ਡਿਊਟੀ ਤੇ ਸੇਵਾ ਹੈ। ਇਹ ਚੋਣ ਸਾਨੂੰ ਸਾਰਿਆਂ ਲਈ ਜਿਹੜੀ ਪੰਜਾਬ ਦੇ ਭਵਿੱਖ ਦੇ ਲਈ ਬਹੁਤ ਮਹੱਤਵਪੂਰਨ ਹੈ। ਆਓ ਅਸੀਂ ਇਕਜੁੱਟ ਹੋਈਏ ਅਤੇ ਪੰਜਾਬ ਦੀ ਭਲਾਈ ਦੇ ਲਈ ਕੰਮ ਕਰੀਏ। ਤਾਂ ਇੱਕ ਪਾਸੇ ਪੰਜਾਬ ਕਾਂਗਰਸ ਦੇ ਪ੍ਰਧਾਨ ਉਮੀਦਵਾਰ ਨੂੰ ਮਿਲਣ ਘਰ ਪਹੁੰਚਦੇ ਆ, ਪਰ ਦੂਜੇ ਪਾਸੇ ਜਿਹੜਾ ਉਮੀਦਵਾਰ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਤੁਸੀਂ ਸਾਨੂੰ ਪਹਿਲਾਂ ਕੋਈ ਮੈਸੇਜ ਨਹੀਂ ਦਿੱਤਾ। ਕੱਲ੍ਹ ਉਹਨਾਂ ਦੇ ਵੱਲੋਂ ਜਿਹੜੀ ਚੋਣ ਕੰਪੇਨ ਹੈ, ਉਹ ਚੋਣ ਮੁਹਿੰਮ ਹੈ, ਉਹ ਸ਼ੁਰੂ ਕੀਤੀ ਗਈ ਆ, ਤਾਂ ਉਹਨਾਂ ਨੇ ਕਿਹਾ ਹੈ ਕਿ ਮੇਰੇ ਰੁਝੇਵੇਂ ਸੀਗੇ, ਇਸ ਕਰਕੇ ਮੈਂ ਹਾਜ਼ਰ ਨਹੀਂ ਹੋ ਸਕਿਆ। ਜੇਕਰ ਤੁਸੀਂ ਮੈਨੂੰ ਪਹਿਲਾਂ ਮੈਸੇਜ ਲਾ ਦਿੰਦੇ ਕਿ ਤੁਸੀਂ ਘਰ ਆਉਣ ਵਾਲੇ ਹੋ ਤਾਂ ਮੈਂ ਜ਼ਰੂਰ ਹਾਜ਼ਰ ਹੁੰਦਾ। ਤਾਂ ਇੱਥੋਂ ਸਾਫ਼ ਝਲਕਦਾ ਹੈ ਕਿ ਹੁਣ ਪੰਜਾਬ ਕਾਂਗਰਸ ਦੇ ਵਿੱਚ ਜਿਹੜੀ ਗੁੱਟਬਾਜ਼ੀ ਆ ਉਹ ਜ਼ਿਆਦਾ ਹੋ ਚੁੱਕੀ ਆ। ਹੁਣ ਜਿਹੜਾ ਪੰਜਾਬ ਕਾਂਗਰਸ ਦਾ ਸਿਆਸੀ ਤਾਣਾ ਬਾਣਾ ਹੈ ਉਹ ਲਗਾਤਾਰ ਉਲਝਦਾ ਹੋਇਆ ਨਜ਼ਰ ਆਉਂਦਾ। ਇੱਕ ਦਿਨ ਦੇ ਵਿੱਚ ਦੋ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਜਿਸ ਦੇ ਨਾਲ ਬਿਲਕੁਲ ਜਿਹੜਾ ਪੰਜਾਬ ਕਾਂਗਰਸ ਦਾ ਸਾਫ਼ ਚਿਹਰਾ ਨਜ਼ਰ ਆਉਂਦਾ ਹੈ ਕਿ ਹੁਣ ਕਾਂਗਰਸ ਦੇ ਵਿੱਚ ਕੁਝ ਵੀ ਠੀਕ ਨਹੀਂ ਹੈ, ਦੋ ਧੜੇ ਬਣ ਚੁੱਕੇ ਨੇ। ਇੱਕ ਪਾਸੇ ਜਿਹੜੇ ਨੇ ਉਹ ਪ੍ਰਤਾਪ ਸਿੰਘ ਬਾਜਵਾ ਖੜੇ ਨੇ, ਦੂਜੇ ਪਾਸੇ ਐਕਸ ਸੀਐਮ ਜਿਹੜੇ ਨੇ ਚਰਨਜੀਤ ਸਿੰਘ ਚੰਨੀ ਖੜੇ ਨੇ। ਕਿਉਂਕਿ ਪਹਿਲਾਂ ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜਾ ਦੋ ਸਟੇਜਾਂ ਲੱਗਦੀਆਂ, ਇੱਕੋ ਪਾਰਟੀ ਕਾਂਗਰਸ ਪਾਰਟੀ, ਕਿਉਂਕਿ ਰਾਣਾ ਗੁਰਜੀਤ ਦੀ ਗੱਲ ਕਰੀਏ ਤਾਂ ਉਹ ਕਾਂਗਰਸ ਪਾਰਟੀ ਤੋਂ, ਹਾਲਾਂਕਿ ਉਹਨਾਂ ਦੇ ਜਿਹੜੇ ਬੇਟੇ ਨੇ ਰਾਣਾ ਇੰਦਰ ਪ੍ਰਤਾਪ ਜਿਹੜੇ ਨੇ, ਉਹਨਾਂ ਦੇ ਵੱਲੋਂ ਜਿਹੜੀ ਪਾਰਟੀ ਆ ਉਹ ਛੱਡ ਦਿੱਤੀ ਸੀ, ਆਜ਼ਾਦ ਕੈਂਡੀਡੇਟ ਲੜੇ ਸੀ, ਆਜ਼ਾਦ ਵਿਧਾਇਕ ਬਣੇ ਨੇ, ਤਾਂ ਉਹਨਾਂ ਦੇ ਵੱਲੋਂ ਪਾਰਟੀ ਛੱਡ ਦਿੱਤੀ, ਪਰ ਰਾਣਾ ਗੁਰਜੀਤ ਨੇ ਜਿਹੜੇ ਉੱਥੇ ਹਾਜ਼ਰ ਰਹਿੰਦੇ ਨੇ, ਉਹ ਕਾਂਗਰਸ ਦੇ ਵੱਡੇ ਲੀਡਰ ਨੇ। ਤਾਂ ਦੂਜੇ ਪਾਸੇ ਜੇ ਗੱਲ ਕਰੀਏ ਕਿ ਦੂਜੇ ਪਾਸੇ ਜਿਹੜੀ ਆ ਨਵਤੇਜ ਚੀਮਾ ਦੇ ਹੱਕ ਦੇ ਵਿੱਚ ਪੰਜਾਬ ਕਾਂਗਰਸ ਦੇ ਵੱਲੋਂ ਰੈਲੀ ਕੀਤੀ ਜਾਂਦੀ ਆ, ਤਾਂ ਦੋ ਸਟੇਜਾਂ ਲੱਗਦੀਆਂ, ਇੱਕੋ ਸ਼ਹਿਰ ਦੇ ਵਿੱਚ ਲੱਗਦੀਆਂ, ਇੱਕੋ ਸਮੇਂ ਲੱਗਦੀਆਂ ਨੇ, ਤਾਂ ਉੱਥੇ ਜਿਹੜਾ ਸਾਫ਼ ਚਿਹਰਾ ਹੁੰਦਾ ਹੈ ਕਿ ਜਿਹੜੇ ਹੁਣ ਕਾਂਗਰਸ ਦੇ ਵਿੱਚ ਜਿਹੜੀ ਗੁੱਟਬਾਜ਼ੀ ਆ, ਧੜੇਬਾਜ਼ੀ ਆ, ਉਸ ਦੇ ਕਾਰਨ 2027 ਦੇ ਵਿੱਚ ਜਿਹੜਾ ਕਾਂਗਰਸ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ ਜੇਕਰ ਇਹ ਜਿਹੜੀ ਗੁੱਟਬਾਜ਼ੀ ਆ ਉਹ ਖਤਮ ਨਹੀਂ ਹੁੰਦੀ। ਜੇਕਰ ਗੁੱਟਬਾਜ਼ੀ ਇਸੇ ਤਰ੍ਹਾਂ ਚੱਲਦੀ ਰਹੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਲੁਧਿਆਣਾ ਵੈਸਟ ਦੇ ਵਿੱਚ ਜਿਮਨੀ ਚੋਣ ਹੋਣੀ ਆ, ਉੱਥੇ ਵੀ ਜਿਹੜਾ ਭਾਰਤ ਭੂਸ਼ਣ ਆਸ਼ੂ ਨੇ ਉਹਨਾਂ ਨੂੰ ਇਸ ਦਾ ਖਮਿਆਜਾ ਜਿਹੜਾ ਹੈ ਉਹ ਭੁਗਤਣਾ ਪੈ ਸਕਦਾ, ਕਿਉਂਕਿ ਗੁੱਟਬਾਜ਼ੀ ਦੇ ਨਾਲ ਜਿਹੜੇ ਵੀ ਨੇਤਾ ਦੂਸਰੇ ਧੜੇ ਦੇ ਵਿੱਚ ਨੇ ਉਹਨਾਂ ਦੇ ਵੱਲੋਂ ਜਿਹੜੀ ਕੋਈ ਵੀ ਮਦਦ ਹੈ ਉਹ ਨਹੀਂ ਕੀਤੀ ਜਾਵੇਗੀ, ਤਾਂ ਇਸ ਦੇ ਨਾਲ ਪੰਜਾਬ ਕਾਂਗਰਸ ਨੂੰ ਜਿਹੜਾ ਵੱਡਾ ਨੁਕਸਾਨ ਹੋ ਸਕਦਾ। ਤਾਂ ਗੁੱਟਬਾਜ਼ੀ ਦੇ ਨਾਲ ਹੁਣ ਪੰਜਾਬ ਕਾਂਗਰਸ ਕਦੋਂ ਤੱਕ ਜਿਹੜਾ ਇਸੇ ਤਰ੍ਹਾਂ ਇੱਕ ਦੂਜੇ ਨਾਲ ਉਲਝਦੀ ਰਹੇਗੀ ਜਾਂ ਫਿਰ ਪੰਜਾਬ ਦੇ ਵਿੱਚ ਆਪਣੀ ਸੱਤਾ ਕਾਇਮ ਕਰਨ ਦੇ ਵੱਲ ਵੀ ਧਿਆਨ ਦੇਵੇਗੀ, ਇਹ ਸਮਾਂ ਦੱਸੇਗਾ।
ਰਾਏ, ਕਿਸ ਤਰ੍ਹਾਂ ਦੇਖਦੇ ਹੋ, ਕਾਂਗਰਸ ਵੱਲੋਂ ਟਿਕਟ ਦਾ ਐਲਾਨ ਕਰ ਦਿੱਤਾ ਗਿਆ, ਅੱਜ ਤੁਸੀਂ ਆਏ ਹੋ ਭਾਰਤ ਭੂਸ਼ਣ ਆਸ਼ੂ ਜੀ ਦੇ ਘਰੇ।
ਹਾਂਜੀ, ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ, ਮੈਨੂੰ ਲੱਗਦਾ ਕਿ ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ ਔਰ ਲੋਕ ਆਮ ਆਦਮੀ ਪਾਰਟੀ ਨੂੰ ਨਕਾਰਨਗੇ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ। ਤੇ ਫਿਰ
ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ?
ਨਹੀਂ, ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ 6:30 7 ਵਜੇ ਆਵਾਂਗੇ। ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ।
ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਲਗਾਤਾਰ ਲੁਧਿਆਣਾ ਗੇੜੇ ਤੇ ਨੇ, ਵੱਡੇ ਜਿਹੜਾ ਵਾ ਉਹਨਾਂ ਦੇ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ 3 ਸਾਲ ਜਿਹੜੇ ਸਰਕਾਰ ਨੇ ਬਹੁਤ ਪਿੱਛੇ।
ਜਿੰਨੀਆਂ ਮਰਜ਼ੀਆਂ ਰੈਲੀਆਂ ਕੋਈ ਕਰ ਲੇ, ਪਰ ਬਾਬਾ ਸੁੱਖ ਰੱਖੇਗਾ, ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋਏਗੀ।